ਥੋੜੇ ਦਿਨਾਂ ਦੇ ਬਾਅਦ ਇੱਕ ਸਰਚ ਅਭਿਆਨ ਸ਼ੁਰੂ ਕੀਤਾ ਜਾਏਗਾ। ਪਹਿਲਾਂ ਅਸੀਂ ਸੋਚਦੇ ਸੀ ਕਿ ਇਹਨਾਂ ਭਵਿੱਖਬਾਣੀਆਂ ਨੂੰ ਰਿਕਾਰਡ ਕਰਕੇ ਰੱਖ ਲਿਆ ਜਾਵੇ ਤੇ ਸਮੇਂ ਤੇ ਪੋਸਟ ਕੀਤਾ ਜਾਏ, ਪਰ ਫਿਰ ਕੁਝ ਲੋਕਾਂ ਨੂੰ ਲੱਗਣਾ ਕਿ ਖੜੇ ਪੈਰ ਜੀ ਇਦਾਂ ਉਦਾਂ ਭਵਿੱਖਬਾਣੀ ਆ ਤੇ ਇਹਦਾ ਮਤਲਬ ਕਿ ਪਰਜਾ ਨੂੰ ਬਚਾਉਣ ਦੇ ਲਈ ਆ, ਤਾਂ ਇਹਨੂੰ ਗੁਪਤ ਨਹੀਂ ਰੱਖਿਆ ਜਾ ਸਕਦਾ। ਸੋ ਬਹੁਤ ਧਿਆਨ ਨਾਲ ਸੁਣਿਓ, ਥੋੜੇ ਹੀ ਦਿਨਾਂ ਬਾਅਦ ਸਾਡੇ ਹੀ ਮੁਲਕ ਦੇ ਅੰਦਰ ਇੱਕ ਸਰਚ ਅਭਿਆਨ ਸ਼ੁਰੂ ਕੀਤਾ ਜਾਏਗਾ, ਜਿਹੜਾ ਪੂਰੇ ਦੇਸ਼ ਦੇ ਵਿੱਚ ਸਰਚ ਕੀਤਾ ਜਾਏਗਾ ਉਹਨਾਂ ਲੋਕਾਂ ਨੂੰ ਲੱਭਣ ਦੇ ਲਈ ਜਿਨ੍ਹਾਂ ਨੇ ਦੇਸ਼ ਧਰੋਹ ਕੀਤਾ ਆ, ਗੱਦਾਰੀ ਕੀਤੀ ਆ, ਔਰ ਉਹਨਾਂ ਨੇ ਦੇਸ਼ ਪ੍ਰੇਮ ਜ਼ਾਹਿਰ ਨਹੀਂ ਕੀਤਾ, ਪਰ ਆਪਣੇ ਅੰਦਰ ਦੇਸ਼ ਧਰੋਹ ਨੂੰ ਰੱਖਿਆ। ਚਾਹੇ ਦੇਸ਼ ਦੀ ਇਨਫੋਰਮੇਸ਼ਨ ਲੀਕ ਕੀਤੀ, ਚਾਹੇ ਦੇਸ਼ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ ਉਹਨਾਂ ਨੇ ਆਪਣੇ ਕੋਲੇ ਸਮੱਗਰੀ ਇਕੱਠੀ ਕੀਤੀ, ਜਾਂ ਜਿਨ੍ਹਾਂ ਨੇ ਉਹਨਾਂ ਘਟਨਾਵਾਂ ਨੂੰ ਅੰਜਾਮ ਦੇਣਾ ਸੀਗਾ ਉਹਨਾਂ ਨੂੰ ਸਪੋਰਟ ਕੀਤਾ, ਉਹਨਾਂ ਨੂੰ ਚੁਣ ਚੁਣ ਕੇ ਕੱਢਿਆ ਜਾਣਾ ਤੇ ਮਾਰ ਦਿੱਤਾ ਜਾਣਾ ਆ। ਜਦੋਂ ਉਹ ਬਾਹਰ ਆ ਗਏ, ਉਹਨਾਂ ਕੋਲੇ ਟਾਈਮ ਨਹੀਂ ਹੋਊਗਾ ਕਿ ਉਹ ਆਪਣੇ ਲਈ ਕੁਛ ਕਰ ਸਕਣ। ਅੱਜ ਉਹਨਾਂ ਕੋਲ ਟਾਈਮ ਹੈ ਕਿ ਇਸ ਸਰਚ ਅਭਿਆਨ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਆਪਣੇ ਆਪ ਨੂੰ ਬਦਲ ਲੈਣ, ਆਪਣੇ ਆਪ ਨੂੰ ਦੇਸ਼ ਪ੍ਰੇਮੀ ਬਣਾ ਲੈਣ, ਗਲਤ ਲੋਕਾਂ ਦਾ ਤੇ ਗਲਤ ਕੰਮਾਂ ਦਾ ਸਾਥ ਦੇਣਾ ਬੰਦ ਕਰ ਦੇਣ, ਤੇ ਉਹ ਜ਼ਰੂਰ ਬਚਾਏ ਜਾ ਸਕਦੇ ਆ। ਪਤਾ ਵੀ ਨਹੀਂ ਲੱਗਣਾ ਕਿ ਸਰਚ ਆਪਰੇਸ਼ਨ ਸ਼ੁਰੂ ਹੋ ਗਿਆ ਆ, ਪਰ ਬਹੁਤ ਵੱਡਾ ਸਰਚ ਆਪਰੇਸ਼ਨ ਸ਼ੁਰੂ ਹੋਣ ਵਾਲਾ ਹੈ। ਉਹਨਾਂ ਸਟੇਟਸ ਵਿੱਚੋਂ ਵੀ ਉਹ ਲੋਕੀ ਲੱਭ ਪੈਣਗੇ ਜਿਨ੍ਹਾਂ ਸਟੇਟਸ ਦੇ ਵਿੱਚ ਸ਼ਾਂਤੀ ਆ, ਜਿੱਥੇ ਦੇ ਖਬਰਾਂ ਵਿੱਚ ਚਰਚੇ ਨਹੀਂ ਆ ਰਹੇ, ਉਹਨਾਂ ਸਟੇਟਸ ਵਿੱਚੋਂ ਵੀ ਬਹੁਤ ਸਾਰੇ ਗੱਦਾਰ ਲੱਭ ਲਏ ਜਾਣਗੇ। ਆਈ ਪਾਰਡਨ ਮਾਈ ਲੈਂਗੁਏਜ ਕਿ ਮੈਂ ਗੱਦਾਰ ਸ਼ਬਦ ਯੂਜ਼ ਕੀਤਾ, ਪਰ ਜਿਹੜਾ ਦੇਸ਼ ਦੀ ਖਿਲਾਫਤ ਵਿੱਚ ਐਕਟੀਵਿਟੀਜ਼ 'ਚ ਇਨਵੋਲਵ ਹੋਏ, ਉਹ ਦੇਸ਼ ਦਾ ਗੱਦਾਰ ਹੀ ਆ। ਅਸੀਂ ਇਸ ਦੇਸ਼ ਵਿੱਚ ਰਹਿੰਦੇ ਆ, ਹਰੇਕ ਨਾਗਰਿਕ ਨੂੰ ਆਪਣੇ ਅੰਦਰ ਦੇਸ਼ ਪ੍ਰੇਮ ਦੀ ਭਾਵਨਾ ਰੱਖਣੀ ਚਾਹੀਦੀ ਆ। ਮੈਂ ਕੱਲ੍ਹ ਆਪਣੇ ਹਸਬੈਂਡ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਅਗਰ ਦੇਸ਼ ਮੰਗੇ ਕਿ ਸਾਨੂੰ ਸਿਵਲ ਜਿਹੜੇ ਸਾਡੇ ਪਬਲਿਕ ਆ, ਦੇਸ਼ ਦੇ ਨਾਗਰਿਕ ਆ, ਸਾਨੂੰ ਉਹਨਾਂ ਦੇ ਵਿੱਚੋਂ ਵੋਲੰਟੀਅਰਸ ਚਾਹੀਦੇ ਆ, ਮੈਂ ਕਿਹਾ ਪਲੀਜ਼ ਮੇਰੇ ਲਈ ਨਾ ਨਾ ਕਰਿਓ, ਮੈਨੂੰ ਦੇਸ਼ ਦੀ ਸੇਵਾ ਲਈ ਜ਼ਰੂਰ ਭੇਜ ਦਿਓ, ਕਿਉਂਕਿ ਮੈਂ ਦੇਸ਼ ਦੇ ਲਈ ਕੁਛ ਕਰਨਾ ਚਾਹੁੰਦੀ ਹਾਂ। ਇਹ ਮੌਕੇ ਬਾਰ-ਬਾਰ ਨਹੀਂ ਮਿਲਦੇ। ਅਸੀਂ ਇਸ ਦੇਸ਼ ਤੋਂ ਬਹੁਤ ਕੁਛ ਲੈ ਰਹੇ ਹਾਂ ਤੇ ਮੈਂ ਜ਼ਰੂਰ ਤੁਹਾਨੂੰ ਵੀ ਕਹੂੰਗੀ ਕਿ ਜੇ ਮੌਕਾ ਮਿਲਿਆ ਤਾਂ ਪਿੱਠ ਨਾ ਵਿਖਾਇਓ, ਸੀਨਾ ਤਾਣ ਕੇ ਪਰਮੇਸ਼ਵਰ ਤੇ ਭਰੋਸਾ ਰੱਖ ਕੇ ਦੇਸ਼ ਦੀ ਸੇਵਾ ਦੇ ਲਈ ਕੁੱਦ ਕੇ ਮੈਦਾਨ ਵਿੱਚ ਆ ਜਿਓ, ਇਹ ਪਰਮੇਸ਼ਵਰ ਨੂੰ ਪਸੰਦ ਆਊਗਾ। ਕੁਝ ਸਾਲ ਪਹਿਲਾਂ ਵੀ ਦੱਸਿਆ ਗਿਆ ਸੀ, ਪਿਛਲੇ ਸਾਲ ਵੀ ਦੱਸਿਆ ਗਿਆ ਸੀ, ਪਰ ਹੁਣ ਕਾਊਂਟਡਾਊਨ ਸਟਾਰਟ ਹੋ ਚੁੱਕਿਆ। ਇਸ ਲਈ ਮੈਂ ਦੱਸਣ ਜਾ ਰਹੀ ਹਾਂ ਕਿ ਹੁਣ ਗੁਆਂਢੀ ਮੁਲਕ ਟੋਟੇ-ਟੋਟੇ ਹੋ ਜਾਊਗਾ। ਮੈਂ ਇਹਦੇ ਉੱਤੇ ਬਹੁਤ ਖੁਸ਼ ਨਹੀਂ ਆ। ਉੱਥੇ ਵੀ ਸਾਡੇ ਹੀ ਲੋਕੀ ਆ, ਪਰਮੇਸ਼ਵਰ ਦੇ ਲੋਕੀ ਆ, ਇਨਸਾਨੀਅਤ ਹੀ ਵੱਸਦੀ ਆ, ਪਰ ਫਿਰ ਵੀ ਜੋ ਪਰਮੇਸ਼ਵਰ ਨੇ ਠਹਿਰਾਇਆ ਆ ਉਹ ਹੋਣਾ ਹੀ ਆ। ਅਸੀਂ ਉਸ ਦੇਸ਼ ਦੇ ਨਾਗਰਿਕਾਂ ਲਈ ਵੀ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਤੁਹਾਡਾ ਹੱਥ ਉਹਨਾਂ ਨੂੰ ਵੀ ਸੰਭਾਲੇ ਤੇ ਉਹਨਾਂ ਨੂੰ ਵੀ ਬਚਾ ਕੇ ਰੱਖਿਓ, ਉਹ ਵੀ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਦੇਖ ਸਕਣ। ਹੋ ਸਕੇ ਤਾਂ ਇਹ ਪਿਆਲਾ ਟਲ ਜਵੇ, ਫਿਰ ਵੀ ਮੇਰੇ ਪਿਤਾ ਦੀ ਜੋ ਮਰਜ਼ੀ ਆ ਉਹੀ ਪੂਰੀ ਹੋਵੇ। ਬਹੁਤ ਛੇਤੀ ਤੁਸੀਂ ਉਹਦੇ ਟੋਟੇ ਹੁੰਦਿਆਂ ਦੇਖੋਗੇ। ਇੱਕ ਟੋਟਾ ਹੋ ਚੁੱਕਾ ਆ, ਚਾਰ ਟੋਟੇ ਉਹਦੇ ਹੋਰ ਹੋ ਜਾਣਗੇ ਔਰ ਕਾਊਂਟਡਾਊਨ ਸਟਾਰਟ ਹੋ ਚੁੱਕਾ ਆ। ਉਹਦਾ ਨਕਸ਼ਾ ਬਦਲ ਜਾਏਗਾ, ਸਗੋਂ ਦੋ ਹੋਰ ਕੰਟਰੀਜ਼ ਦੇ ਵੀ ਨਕਸ਼ੇ ਚੇਂਜ ਹੋ ਜਾਣਗੇ ਬਹੁਤ ਛੇਤੀ। ਕੁਛ ਵੱਧ ਜਾਣਗੇ, ਕੁਛ ਘਟ ਜਾਣਗੇ, ਤੁਸੀਂ ਸਮਝ ਸਕਦੇ ਹੋ।
ਬਹੁਤ ਛੇਤੀ ਤੁਸੀਂ ਬੰਗਲਾਦੇਸ਼ ਦੇ ਵਿੱਚ ਵੀ ਵਿਦਰੋਹ ਨੂੰ ਦੇਖੋਗੇ, ਵੱਡੀਆਂ ਘਟਨਾ ਨੂੰ ਦੇਖੋਗੇ ਤੇ ਬੰਗਲਾਦੇਸ਼ ਨੂੰ ਫਟਦਾ ਹੋਇਆ ਤੇ ਟੁੱਟਦਾ ਹੋਇਆ ਦੇਖੋਗੇ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਇੰਡੀਆ ਵਿੱਚ ਵੀ ਹੋਊਗਾ। Really very sorry to say, ਮੈਂ ਕਹਿਣਾ ਨਹੀਂ ਚਾਹੁੰਦੀ, ਪਰ ਜੋ ਹੈ ਸੋ ਹੈ। 1000 ਸਾਡੇ ਮੁੱਢ ਤੇ 10,000 ਸਾਡੇ ਸੱਜੇ ਹੱਥ ਡਿੱਗਣਗੇ, ਪਰ ਨਾਸ਼ ਕਰਨ ਵਾਲੀ ਚੀਜ਼ ਸਾਡੇ ਨੇੜੇ। ਇਸ ਲਈ ਕਲੇਮ ਕਰਦੇ ਰਹੋ। ਇਸ ਸਾਲ ਤੁਸੀਂ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਜੀ ਨੂੰ ਅਨਸਟਾਪੇਬਲ ਮੋਡ ਉੱਤੇ ਕੰਮ ਕਰਦਿਆਂ ਦੇਖੋਗੇ। ਨਾ ਰੁਕਣ ਵਾਲੇ ਮੋਡ ਉੱਤੇ ਉਹ ਕੰਮ ਕਰਨਗੇ, ਉਹ ਰੁਕਣਗੇ ਨਹੀਂ। ਜੋ ਠਾਣਿਆ ਆ ਉਹ ਕਰਨਗੇ ਔਰ ਉਹ ਉਹੀ ਕਰਨਗੇ ਜੋ ਲਿਖਤਾਂ ਵਿੱਚ ਲਿਖਿਆ ਆ। ਆਉਣ ਵਾਲੇ ਸਾਲ ਵਿੱਚ ਹੋਰ ਵੀ ਬਹੁਤ ਸਾਰੇ ਵਾਰ ਫਰੰਟ ਓਪਨ ਹੋ ਜਾਣਗੇ ਵੱਖ-ਵੱਖ ਦੇਸ਼ਾਂ ਦੇ, ਔਰ ਥੋੜੇ ਹੀ ਦਿਨਾਂ ਬਾਅਦ ਦੁਨੀਆ ਭਰ ਵਿੱਚ ਕੁਦਰਤ ਦੇ ਕ੍ਰੋਧ ਨੂੰ ਦੁਨੀਆ ਵੱਡੇ ਪੱਧਰ ਤੇ ਆਉਂਦਿਆਂ ਦੇਖੇਗੀ, ਜਿਹਦੇ ਵਿੱਚ ਜਲ ਦੁਆਰਾ ਬਹੁਤ ਸਾਰੀਆਂ ਦੁਰਘਟਨਾਵਾਂ ਹੋਣਗੀਆਂ, ਭਾਵ ਉਹ ਵਰਖਾ ਹੋ ਸਕਦੀ, ਉਹ ਸਮੁੰਦਰਾਂ ਦਾ ਚੜ੍ਹਨਾ ਹੋ ਸਕਦਾ ਆ। ਅਜੇ ਵੱਡੇ ਅਰਥਕੁਏਕ ਆਉਣੇ ਬਾਕੀ ਆ, ਉਹਦਾ ਵੀ ਜ਼ਰੂਰ ਤੁਸੀਂ ਸੁਣੋਗੇ। ਨੈਚੁਰਲ ਜਿਹੜੀਆਂ ਘਟਨਾਵਾਂ ਜਾਂ ਨੈਚੁਰਲ ਡਿਜ਼ਾਸਟਰਸ ਜਿਹੜੇ ਆ, ਉਹਨਾਂ ਦਾ ਟਾਈਮ ਤੁਸੀਂ ਇੱਦਾਂ ਸਮਝ ਲਓ ਕਿ ਸ਼ੁਰੂ ਹੋ ਚੁੱਕਿਆ ਆ। ਬਹੁਤ ਟਾਈਮ, ਬਹੁਤ ਸਾਲਾਂ ਤੋਂ ਇੰਡੀਆ ਦੀ ਇੱਕ ਇਮੇਜ ਬਣੀ ਹੋਈ ਆ, ਗੁੱਡ ਬॉय ਵਾਲੀ ਇਮੇਜ, ਕਿ India is a good boy, ਇਹ ਕਿਸੇ ਨਾਲ ਲੜਦਾ ਨਹੀਂ ਆ, ਕਿਸੇ ਦੀ ਗੱਲ ਵਿੱਚ ਬੋਲਦਾ ਨਹੀਂ ਆ। ਪਰ ਹੁਣ ਇਹਦੀ ਇਮੇਜ ਬਦਲ ਚੁੱਕੀ ਆ ਔਰ ਬਦਲ ਰਹੀ ਆ, ਔਰ ਬਦਲ ਕੇ ਇੰਡੀਆ ਕੀ ਬਣਨ ਜਾ ਰਿਹਾ? Not India, the great India. Hallelujah. ਔਰ ਇਹ ਗੱਲ ਤੁਸੀਂ ਪਿਛਲੇ 3-4 ਸਾਲਾਂ ਤੋਂ ਮੇਰੇ ਮੂੰਹ ਚੋਂ 50 ਤੋਂ 100 ਵਾਰੀ ਸੁਣ ਚੁੱਕੇ ਹੋਵੋਗੇ, ਪਰ ਇਹ ਸਮਾਂ ਇੰਡੀਆ ਦੀ ਗ੍ਰੇਟਨੈਸ ਦਾ ਸ਼ੁਰੂ ਹੋ ਚੁੱਕਿਆ ਆ। ਇੰਡੀਆ ਇੰਡੀਆ ਰਹਿਣ ਵਾਲਾ ਨਹੀਂ ਆ, ਦਾ ਗ੍ਰੇਟ ਇੰਡੀਆ ਬਣ ਜਾਣ ਦਾ ਪੀਰੀਅਡ ਸਟਾਰਟ ਹੋ ਚੁੱਕਾ ਹੈ। ਭਾਵੇਂ ਇੱਥੇ ਵਾਰ ਲੱਗੇ, ਭਾਵੇਂ ਇੱਥੇ ਡਿਜ਼ਾਸਟਰਸ ਆਉਣ, ਭਾਵੇਂ ਇੱਥੇ ਰਿਸੈਸ਼ਨ ਆ ਜਾਏ, ਭਾਵੇਂ ਇੱਥੇ ਸਿਵਲ ਵਾਰ ਦਾ ਟਾਈਮ ਵੀ ਸ਼ੁਰੂ ਹੋ ਚੁੱਕਿਆ ਆ, ਪਰ ਸਭ ਕੁਝ ਹੋਣ ਦੇ ਬਾਵਜੂਦ ਵੀ ਦਾ ਗ੍ਰੇਟ ਇੰਡੀਆ ਦੁਨੀਆ ਵਿੱਚ, ਦੁਨੀਆ ਦੇ ਮੂੰਹਾਂ ਉੱਤੇ ਹੋਏਗਾ। ਦੁਨੀਆ ਦੀਆਂ ਨਜ਼ਰਾਂ ਇੰਡੀਆ ਨੂੰ ਦਾ ਗ੍ਰੇਟ ਇੰਡੀਆ ਦੀ ਨਜ਼ਰ ਨਾਲ ਦੇਖਣਗੀਆਂ। ਦੁਨੀਆ ਦੀਆਂ ਜ਼ੁਬਾਨਾਂ ਇੰਡੀਆ ਨੂੰ ਦਾ ਗ੍ਰੇਟ ਇੰਡੀਆ ਦੇ ਨਾਮ ਨਾਲ ਜਾਣਨਗੀਆਂ। ਬਸ ਇੰਨਾ ਹੀ ਨਹੀਂ, ਪ੍ਰਾਈਮ ਮਿਨਿਸਟਰ ਵੀ ਗ੍ਰੇਟ ਪ੍ਰਾਈਮ ਮਿਨਿਸਟਰ ਹੋਏਗਾ। ਸਿਰਫ ਹੁਣ ਸਾਡਾ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਨਹੀਂ ਰਹੇਗਾ। ਅਗਰ ਉਹ ਗ੍ਰੇਟ ਨੇਸ਼ਨ ਦਾ ਪ੍ਰਾਈਮ ਮਿਨਿਸਟਰ ਆ ਤਾਂ ਗ੍ਰੇਟ ਪ੍ਰਾਈਮ ਮਿਨਿਸਟਰ ਹੋਏਗਾ। ਮੈਂ ਹਰ ਰੋਜ਼ ਆਪਣੇ ਪ੍ਰਾਈਮ ਮਿਨਿਸਟਰ ਦੇ ਲਈ ਪ੍ਰਾਰਥਨਾ ਕਰਦੀ ਹਾਂ ਔਰ ਸਾਨੂੰ ਸਾਰਿਆਂ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ, ਕਿਉਂਕਿ ਹਾਕਮ ਪਰਮੇਸ਼ਵਰ ਦੇ ਵੱਲੋਂ ਥਾਪੇ ਜਾਂਦੇ ਆ। ਸੋ ਚਾਹੇ ਹਾਕਮ ਬਦਲੇ, ਚਾਹੇ ਉਹੀ ਹਾਕਮ ਰਿਪੀਟ ਹੋਵੇ, ਯਾਦ ਰੱਖੋ ਸਿੰਘਾਸਨ ਪਰਮੇਸ਼ਵਰ ਦੇ ਵੱਲੋਂ ਆ। ਇਸ ਲਈ ਪਰਮੇਸ਼ਵਰ ਦਾ ਸਾਨੂੰ ਹੁਕਮ ਆ ਕਿ ਆਪਣੇ ਪਾਤਸ਼ਾਹਾਂ ਦੇ ਲਈ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋ। ਇਹ ਹਰੇਕ ਇੰਡੀਅਨ ਦਾ ਫਰਜ਼ ਆ ਕਿ ਉਹ ਆਪਣੇ ਦੇਸ਼ ਦੇ ਪਾਤਸ਼ਾਹ ਦੇ ਲਈ, ਦੇਸ਼ ਦੀ ਸੈਨਾ ਦੇ ਲਈ, ਦੇਸ਼ ਦੀ ਬਿਹਤਰੀ ਦੇ ਲਈ, ਦੇਸ਼ ਦੀ ਬੜ੍ਹੋਤਰੀ ਦੇ ਲਈ, ਦੇਸ਼ ਵਿੱਚ ਅਮਨ, ਸ਼ਾਂਤੀ, ਪ੍ਰੇਮ ਦੇ ਲਈ ਹਰ ਰੋਜ਼ ਇਦਾਂ ਪ੍ਰਾਰਥਨਾ ਕਰੇ ਜਿਵੇਂ ਆਪਣੇ ਪਰਿਵਾਰ ਦੇ ਲਈ ਪ੍ਰਾਰਥਨਾ ਕਰਦਾ ਆ। ਭਾਵੇਂ ਰੁਕਣ ਦੀਆਂ ਖਬਰਾਂ ਆ ਜਾਣ, ਹੁਣ ਇੰਡੀਆ ਨੇ ਰੁਕਣਾ ਨਹੀਂ। ਇੰਡੀਆ ਅਨਸਟਾਪੇਬਲ ਹੋ ਚੁੱਕਿਆ ਆ, ਕਿਉਂਕਿ ਹੁਣ ਇੰਡੀਆ ਦੇ ਦੌੜਨ ਦਾ ਸਮਾਂ, ਸਕਸੈਸ ਵੱਲ ਨੂੰ ਦੌੜਨ ਦਾ ਸਮਾਂ ਸ਼ੁਰੂ ਹੋ ਚੁੱਕਿਆ ਆ। So I proud to be an Indian. ਮੈਨੂੰ ਭਾਰਤੀ ਹੋਣ ਤੇ ਗਰਵ ਹੈ। ਜੈ ਹਿੰਦ, ਜੈ ਹਿੰਦ। ਆਓ ਸਾਡੇ ਦੇਸ਼ ਦੇ ਲਈ ਪ੍ਰਾਰਥਨਾ ਕਰੀਏ, ਅੱਖਾਂ ਨੂੰ ਬੰਦ ਕਰਕੇ, ਸਿਰਾਂ ਨੂੰ ਝੁਕਾ ਕੇ, ਪੂਰੀ ਗੰਭੀਰਤਾਈ ਦੇ ਨਾਲ। ਸਰਵ ਸ਼ਕਤੀਮਾਨ ਖੁਦਾਵੰਦ ਖੁਦਾ, ਪਿਆਰੇ ਪਿਤਾ, ਅਸੀਂ ਆਪਣੇ ਮੁਲਕ ਨੂੰ ਲੈ ਕੇ ਤੁਹਾਡੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਪਿਤਾ ਜੀ। ਪ੍ਰਭੂ, ਇਸ ਮੁਲਕ 'ਚ ਤੁਸੀਂ ਸਾਨੂੰ ਪੈਦਾ ਕੀਤਾ, ਤੁਸੀਂ ਭੇਜਿਆ, ਕਿਉਂਕਿ ਤੁਹਾਡੀ ਪਲੈਨਿੰਗ ਇਹੀ ਸੀ ਕਿ ਅਸੀਂ ਇਸੇ ਮੁਲਕ ਦੇ ਨਾਗਰਿਕ ਹੋਈਏ। ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ, ਤੁਹਾਡੇ ਦਿੱਤੇ ਹੋਏ ਹੁਕਮ ਦੇ ਅਨੁਸਾਰ ਅੱਜ ਅਸੀਂ ਸਾਡੇ ਮੁਲਕ ਦੇ ਲਈ ਪ੍ਰਾਰਥਨਾ ਕਰਦੇ ਹਾਂ।
ਪਿਤਾ, ਤੁਹਾਡਾ ਮਿਹਰ ਭਰਿਆ ਹੱਥ ਸਾਡੇ ਮੁਲਕ ਉੱਤੇ ਹੋਵੇ, ਸਾਡੇ ਪ੍ਰਾਈਮ ਮਿਨਿਸਟਰ ਦੇ ਉੱਤੇ ਹੋਵੇ, ਸਾਡੇ ਦੇਸ਼ ਦੀ ਸੈਨਾ ਨੂੰ ਸਵਰਗਦੂਤਾਂ ਜਿਹਾ ਬਲ ਦਿਓ ਔਰ ਸੁਪਰ ਨੈਚੁਰਲ ਤਰੀਕੇ ਦੇ ਨਾਲ ਪ੍ਰਭੂ ਸਾਡੇ ਦੇਸ਼ ਦੀ ਸੈਨਾ ਦੀ ਹਿਫਾਜ਼ਤ ਕਰਿਓ, ਉਹਨਾਂ ਦੇ ਪਰਿਵਾਰਾਂ ਦੀ ਹਿਫਾਜ਼ਤ ਕਰਿਓ। ਹਰ ਹਥਿਆਰ ਜਿਹੜਾ ਸਾਡੇ ਦੇਸ਼ ਦੇ ਵਿਰੁੱਧ ਬਣਿਆ ਨਿਕੰਮਾ ਹੋ ਜਾਵੇ। ਹਰੇਕ ਯੋਜਨਾ ਜਿਹੜੀ ਸਾਡੇ ਦੇਸ਼ ਦੇ ਵਿਰੁੱਧ ਬਣੀ ਆ, ਉਹ ਨਿਕੰਮੀ ਹੋ ਜਾਵੇ। ਐ ਮੇਰੇ ਪਿਤਾ ਪਰਮੇਸ਼ਵਰ, ਹੁਣ ਹੋਣ ਦਿਓ ਕਿ ਜੋ ਤੁਸੀਂ ਆਪਣਾ ਸ਼ਬਦ ਭੇਜਿਆ, ਉਹਦੇ ਅਨੁਸਾਰ ਸਾਡਾ ਦੇਸ਼ ਮਹਾਨਤਾ ਵੱਲ ਨੂੰ ਜਾਵੇ। ਔਰ ਪ੍ਰਭੂ, ਜਿਵੇਂ ਤੁਸੀਂ ਇਹਨੂੰ ਹੋਰਾਂ ਦੇਸ਼ਾਂ ਵਿੱਚ ਉੱਚਾ ਚੱਕਣ ਜਾ ਰਹੇ, ਅੱਜ ਮਿਲ ਕੇ ਪ੍ਰਾਰਥਨਾ ਕਰਦੇ ਕਿ ਤੁਹਾਡੀ ਇਹ ਮਰਜ਼ੀ ਜ਼ਰੂਰ ਪੂਰੀ ਹੋਵੇ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਅਮਨ ਸ਼ਾਂਤੀ ਦਿਓ ਮੇਰੇ ਖੁਦਾ ਜੀ। ਪ੍ਰਭੂ, ਆਪਣਾ ਪ੍ਰੇਮ ਸਾਡੇ ਦੇਸ਼ ਦੇ ਲੋਕਾਂ ਦੇ ਦਿਲਾਂ ਦੇ ਅੰਦਰ ਪਾਇਓ ਮੇਰੇ ਖੁਦਾ। ਔਰ ਦੇਸ਼ ਦੇ ਲੋਕਾਂ ਦੀ ਹਿਫਾਜ਼ਤ ਪ੍ਰਭੂ ਆਪਣੇ ਕਿਰਪਾ ਵਾਲੇ ਹੱਥ ਦੇ ਨਾਲ ਕਰਿਓ ਮੇਰੇ ਖੁਦਾ ਜੀ। ਸਗੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਹੋਏ ਮੇਰੇ ਖੁਦਾ। ਫਿਰ ਵੀ ਪ੍ਰਭੂ, ਜੋ ਤੁਸੀਂ ਚਾਹੁੰਦੇ ਆ ਉਦਾਂ ਹੋਵੇ, ਕਿਉਂਕਿ ਤੁਹਾਡੇ ਕੋਲੇ ਚੰਗੀਆਂ ਯੋਜਨਾਵਾਂ ਆ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ, ਸਾਡੀ ਪ੍ਰਾਰਥਨਾ ਆ ਕਿ ਪਿਤਾ, ਉਹ ਸੈਨਿਕ ਜਿਹੜੇ ਜੰਗ ਦੇ ਮੈਦਾਨ ਵਿੱਚ ਆ, ਉਹਨਾਂ ਦੇ ਪਰਿਵਾਰਾਂ ਦੀ ਹਿਫਾਜ਼ਤ ਤੁਸੀਂ ਕਰੋ ਮੇਰੇ ਖੁਦਾ ਜੀ। ਔਰ ਪ੍ਰਭੂ, ਉਹਨਾਂ ਦੇ ਪਰਿਵਾਰਾਂ ਨੂੰ ਵੱਡੀ ਦਲੇਰੀ ਬਖਸ਼ਿਓ ਮੇਰੇ ਖੁਦਾ। ਉਹ ਉਹਨਾਂ ਸੈਨਿਕਾਂ ਨੂੰ ਡਿਸਅਪੁਆਇੰਟ ਨਾ ਕਰਨ, ਪਰ ਹੋਰ ਇਨਕਰੇਜ ਕਰਨ ਮੇਰੇ ਖੁਦਾਬੰਦ ਖੁਦਾ। ਆਓ ਮੇਰੇ ਖੁਦਾ, ਸਾਡੇ ਸਭਨਾਂ ਉੱਤੇ ਮਿਹਰਬਾਨ ਹੋਵੋ ਔਰ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰੋ। ਅਸੀਂ ਯਕੀਨ ਕਰਦੇ ਕਿ ਅੱਜ ਸਾਡੇ ਦੇਸ਼ ਦਾ ਵੀ ਬ੍ਰੇਕ ਥਰੂ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ।